ਇਹ ਵੀ ਗਿਣ ਲਓ, ਮਣਕੇ ਪੂਰੇ ਸੱਤ ਨੇ ਜਿਹੜੇ ਬੰਦੇ ਦੀ ਜ਼ਿੰਦਗੀ ਨਾਲ ਜੁੜੇ ਹੋਏ ਨੇ। ਸੱਟ ਲੱਗਣ ਸਾਰ ਇਹਨਾਂ ਨੂੰ ਬਚਾਉਣਾ ਹੁੰਦਾ। ਇਹ ਮੁੰਡਾ 3 ਮਹੀਨੇ ਦਾ ਪਿਆ ਇਹਨਾਂ ਸੱਤ ਮਣਕਿਆਂ ਕਾਰਨ। 3, 4, 5, 6, 7, ਇੱਕ ਤੋਂ ਨਾ ਗਿਣਿਓ, ਮਣਕੇ ਤਾਂ ਪੰਜੇ ਨੇ, ਪਰ ਇਹਨਾਂ ਨਾਲ ਸਪਾਈਨਲ ਕੋਰਡ ਦਾ ਸਾਰਾ ਗ੍ਰਿਡ ਜੁੜਿਆ ਹੁੰਦਾ, ਬੈਲੂਨ ਜੁੜੇ ਹੁੰਦੇ ਨੇ ਇਹਨਾਂ ਦੇ ਨਾਲ ਹੀ ਜੁੜਿਆ ਹੁੰਦਾ ਗਗਲਾ, ਫਰੰਟੀਅਰ ਲੋਬ, ਸੋਚਣ ਸ਼ਕਤੀ, ਅੱਖਾਂ ਦੀ, ਜਾਣੀ ਦੀ ਜਿੰਨਾ ਮੀਟਰ ਚੱਲਦਾ ਦਿਮਾਗ ਵਾਲਾ, ਬਾਡੀ ਨੂੰ ਚਲਾਉਂਦਾ, ਤਾਂ ਉਹ ਇਹਦੇ ਨਾਲ ਜੁੜਿਆ ਹੋਇਆ। ਦੇਖੋ ਵੀਰੋ, ਇਹ ਮੁੰਡਾ ਪਿਆ ਸੀ 3 ਮਹੀਨੇ ਦਾ, ਪੈਸੇ ਹੈ ਨਹੀਂ ਇਹਨਾਂ ਕੋਲੇ, ਜ਼ੋਰ ਮਾਰ ਕੇ ਇਕੱਠੇ ਕੀਤੇ ਨੇ ਇਹਨਾਂ ਨੇ 25,000 ਰੁਪਈਆ। ਪਰ ਇਹ ਜੇ 25,000 ਵੀ ਨਾ ਕਰਦੇ ਤਾਂ ਵੀ ਆਪਾਂ ਇਹਨੂੰ ਮੁੰਡੇ ਨੂੰ ਉਠਾਉਂਦੇ। ਹੁਣ 25,000 ਲੱਗੇ ਚਾਹੇ ਲੱਖ ਲੱਗੇ, ਪਰ ਲੇਕਿਨ ਆਪਾਂ ਕਿਸੇ ਤੋਂ ਮੰਗਦੇ ਨਹੀਂ ਹੁੰਦੇ। ਸਾਡੀ ਟੀਮ 'ਚ ਮੇਰੇ ਦੋਸਤ ਨੇ ਜਾਂ ਮੇਰੇ ਖਾਸ ਬੰਦੇ ਜਿਹੜੇ ਮੈਂ ਚਾਹੇ ਬੱਚਿਆਂ ਤੋਂ ਮੰਗਾਂ, ਚਾਹੇ ਆਪਦੇ ਦੋਸਤਾਂ ਤੋਂ ਮੰਗਾਂ, ਆਪਣਾ ਕੰਮ ਨਹੀਂ ਹੈਗਾ ਪੋਸਟ ਪਾ ਕੇ ਪੈਸਿਆਂ ਨੂੰ ਰੋਜ਼ ਲੋਕਾਂ ਨੂੰ ਨਿੰਦਣਾ, ਪੈਸੇ ਦੇ ਦਿਓ, ਪੈਸੇ ਦੇ ਦਿਓ। ਬਾਈ ਜੀ, ਪੀਜੀਆਈ ਪੈਸੇ ਲੱਗਦੇ ਹੀ ਨਹੀਂ। 25,000 ਤਾਂ ਉਹਨਾਂ ਨੇ ਆਪ ਕਰ ਲਿਆ। ਲੈ ਮੈਂ 10 ਦਿਨ ਇਹਨਾਂ ਨੂੰ ਕਹਾਂ ਵੀ ਭਾਈ ਪੈਸੇ ਹੋਰ ਕਰੋ, ਮੇਰੀ ਗੱਲ ਸੁਣ ਲੈ, ਪਿੰਡੋਂ ਹੀ ਪੰਜ ਚਾਰ ਬੰਦੇ ਉੱਠ ਖੜਨਗੇ ਵੀ ਚੱਕ ਯਾਰ ਤੂੰ ਤੁਰਦਾ ਹੋ, ਚਾਹੇ ਤੇਰੇ ਉੱਪਰ ਹੋਰ 50 ਲੱਗ ਜੇ। ਸਾਰਿਆਂ ਕੋਲੇ ਪੈਸਿਆਂ ਦਾ ਹੱਲ ਹੋ ਜਾਂਦਾ। ਮੈਂ ਬਹੁਤ ਲੋਕ ਸੀਰ ਕਰਦੇ, ਉਹ ਨੌਕਰੀਆਂ ਕਰਦੇ ਜਿੱਥੇ 15,000 ਤਨਖਾਹ ਏ, ਉਹ ਵੀ ਲੈ ਆਉਂਦੇ ਨੇ ਪੈਸੇ। ਕੋਈ ਵੱਡੀ ਗੱਲ ਨਹੀਂ, ਕਰਾਂਗੇ।